ਆਪਣੇ ਪਿੰਡ ਦੇ ਬਾਕੀ ਪਤਵੰਤੇ ਸੱਜਣ ਇਹਨਾਂ ਨੇ ਪਹਿਲਾਂ ਤੋਂ ਵੀ ਤੇ ਆਉਣ ਵਾਲੇ ਸਮੇਂ ਲਈ ਵੀ ਸਾਡੇ ਸਕੂਲ ਲਈ ਬਹੁਤ ਕੁਝ ਕਰਨ ਲਈ ਤੇ ਇਹਨਾਂ ਨੇ ਯੋਗ ਪਰਾਲੇ ਕਰਨ ਲਈ ਕੀਤੇ ਹੈਗੇ ਨੇ ਵਿਦੇਸ਼ਾਂ ਵਿੱਚ ਰਹਿੰਦੇ ਪੰਜਾਬੀਆਂ ਨੇ ਹਮੇਸ਼ਾ ਹੀ ਪੰਜਾਬ ਦੇ ਵਿਕਾਸ ਦੇ ਲਈ ਮਦਦ ਕਰਦੇ ਆ ਰਹੇ ਨੇ ਚਾਹੇ ਉਹ ਸਿੱਖਿਆ ਦਾ ਖੇਤਰ ਹੋਵੇ ਚਾਹੇ ਖੇਡਾਂ ਦਾ ਖੇਤਰ ਹੋਵੇ ਹਮੇਸ਼ਾ ਹੀ ਪੰਜਾਬੀ ਅੱਗੇ ਮਦਦ ਕਰਨ ਲਈ ਆਉਂਦੇ ਰਹਿੰਦੇ ਨੇ ਜੀ ਹਾਂ ਮੋਗਾ ਦੇ ਛੋਟੇ ਜਿਹੇ ਪਿੰਡ ਮਾਦੋ ਚੰਡਾ ਦੇ ਵਿੱਚ ਪ੍ਰਾਇਮਰੀ ਸਕੂਲ ਦਾ ਚਿਹਰਾ ਬਦਲਣ ਦੇ ਲਈ ਪਿੰਡ ਦੇ ਪੰਜਾਬੀਆਂ ਨੇ ਆਪਣੀ ਜ਼ਮੀਨ দান ਦਿੱਤੀ ਤੇ ਨਾਲ ਹੀ ਵਿੱਤੀ ਸਹਾਇਤਾ ਵੀ ਕੀਤੀ ਪਿੰਡ ਦੇ ਸਰਪੰਚ ਤੇ ਸਕੂਲ ਦੇ ਸਟਾਫ ਨੇ ਇਹਨਾਂ ਦਾ ਬਹੁਤ ਧੰਨਵਾਦ ਕੀਤਾ ਆਓ ਆਪਾਂ ਪਿੰਡ ਵਾਸੀਆਂ ਦੇ ਨਾਲ ਕਰਦੇ ਹਾਂ ਗੱਲਬਾਤ ਵਿਦੇਸ਼ ਵਿੱਚ ਰਹਿੰਦੇ ਪੰਜਾਬੀਆਂ ਨੇ ਪੰਜਾਬ ਦੇ ਵਿਕਾਸ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਚਾਹੇ ਉਹ ਖੇਡਾਂ ਦਾ ਖੇਤਰ ਹੋਵੇ ਚਾਹੇ ਸਿੱਖਿਆ ਦਾ ਵਦੇਸ਼ ਵਿੱਚ ਰਹਿੰਦੇ ਪੰਜਾਬੀਆਂ ਨੇ ਹਮੇਸ਼ਾ ਅੱਗੇ ਆ ਕੇ ਯੋਗਦਾਨ ਪਾਇਆ ਹੈ। ਕਪੂਰਥਲਾ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਮਾਦੋ ਝੰਡਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਦਾ ਚਿਹਰਾ ਬਦਲਣ ਦੇ ਲਈ ਪਿੰਡ ਦੇ ਪੰਜਾਬੀ ਪ੍ਰਵਾਸੀਆਂ ਨੇ ਅੱਗੇ ਆ ਕੇ ਸਕੂਲ ਖੋਲਣ ਲਈ ਜਮੀਨ ਦਾਨ ਕੀਤੀ ਹੈ ਅਤੇ ਵਿੱਤੀ ਵੀ ਸਹਾਇਤਾ ਦਿੱਤੀ ਹੈ। ಗ್ರಾಮ ਪੰਚਾਇਤ ਅਤੇ ਸਕੂਲ ਸਟਾਫ ਨੇ ਸਾਰੇ ਪ੍ਰਵਾਸੀ ਪੰਜਾਬੀਆਂ ਦਾ ਕੀਤਾ ਧੰਨਵਾਦ। ਸਕੂਲ ਮਾਦੋ ਝੰਡਾ ਦੀ ਸਕੂਲ ਮੁਖੀ ਸ਼੍ਰੀਮਤੀ ਜੋਤਾਂਬਾਈ ਆ ਹਾਂਜੀ ਮੈਨੂੰ ਅੱਜ ਇਸ ਪਲ ਦੀ ਬਹੁਤ ਖੁਸ਼ੀ ਹੈ ਜਿਹੜਾ ਆਪਣੇ ਸਰਦਾਰ ਸਰਪੰਚ ਸਾਹਿਬ ਮਨਜੀਤ ਸਿੰਘ ਨੇ ਬਹੁਤ ਵੱਡਾ ਉਪਰਾਲਾ ਕੀਤਾ ਤੇ ਸਰਦਾਰ ਸਵਰਨ ਸਿੰਘ ਚਾਹਲ ਜਿਹਨੇ ਐਨਆਰਏ ਪਹਿਲਾਂ ਤੋਂ ਹੀ ਕਾਫੀ ਜ਼ਿਆਦਾ ਇਹਨਾਂ ਸਕੂਲ ਵਿੱਚ ਬਹੁਤ ਜ਼ਿਆਦਾ ਸਹਿਯੋਗ ਕੀਤਾ ਤੇ ਆਪਣੇ ਪਿੰਡ ਦੇ ਬਾਕੀ ਪਤਵੰਤੇ ਸੱਜਣ ਇਹਨਾਂ ਨੇ ਪਹਿਲਾਂ ਤੋਂ ਵੀ ਤੇ ਆਉਣ ਵਾਲੇ ਸਮੇਂ ਲਈ ਵੀ ਸਾਡੇ ਸਕੂਲ ਲਈ ਬਹੁਤ ਕੁਝ ਕਰਨ ਲਈ ਤੇ ਇਹਨਾਂ ਨੇ ਜੋਗ ਉਪਰਾਲੇ ਕਰਨ ਲਈ ਕੀਤੇ ਹੈਗੇ ਨੇ ਤੇ ਆਪਣੇ ਸਰਦਾਰ ਗੁਪਿੰਦਰ ਸਿੰਘ ਜੀ ਜਿਹੜੇ ਕਿ ਪੰਚ ਨੇ ਇਹਨਾਂ ਨੇ ਪਹਿਲਾਂ ਵੀ ਤੇ ਅੱਜ ਵੀ ਵਿਵਾਦਾ ਕੀਤਾ ਤੇ ਕੁਝ ਪਹਿਲੇ ਵੀ ਦਿੱਤੀ ਹੈ ਸਾਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਕਿ ਬੱਚਿਆਂ ਲਈ ਹੋਣ ਹੈ ਟਾਈਮ ਚੰਗਾ ਹਾਂ ਜੀ ਧੰਨਵਾਦ ਜੀ ਤੋ ਯੂਕੇ ਗਿਆ ਨੂੰ ਮੈਂ 5 ਸਾਲ ਤੇ ਗਈ ਹਾਂ ਮੇਰਾ ਮੈਸੇਜ ਮੇਨ ਹੈਗਾ ਆਪਣੇ ਬੇਟਿਆਂ ਨੂੰ ਪੜ੍ਹਾਈ ਕਰਨ ਲਈ ਤਾਂ ਜਦ ਛੋਟੇ ਹੁੰਦੇ ਸਨ ਵਿਆਹ ਹੋ ਗਿਆ ਸੀ ਉੱਥੇ ਵੀ ਆਪਣੇ ਖਿਆਲ ਲਿੱਦੇ ਸੀ ਇਹ ਜਿਹੜੇ ਬੱਚਿਆਂ ਸਭ ਤੋਂ ਬੜੀ ਚੀਜ਼ ਮਾਪਿਆਂ ਵਿੱਚ ਤੁਸੀਂ ਬੱਚਿਆਂ ਨੂੰ ਪੜ੍ਹਾਈ ਦੇ ਸਕਦੇ ਹਾਂ। ਪੜ੍ਹਾਈ ਤੋਂ ਵੱਧ ਤਾਂ ਕੁਝ ਹੋਰ ਨਹੀਂ ਕਾ ਤੇ ਆਪਣੇ ਜਰੂਰ ਬੱਚਾ ਨੂੰ ਪੜਾਉਣਾ ਹੈ ਤਾਂ ਐਨਕਰੇਜ ਕਰਨਾ ਹੈ ਤਾਂ ਬੱਚੇ ਪੜਨ ਇੰਡੀਪੈਂਡੈਂਟ ਹੋਣ ਆਪਣੀ ਕਮਾਈ ਕਰਨ। ਸਭ ਤੋਂ ਵੱਡਾ ਇਹ ਮੈਸੇਜ ਹੈ ਮੈਂ ਬੱਚਿਆਂ ਨੂੰ ਬੱਚਿਆਂ ਨੂੰ ਸਾਰ ਦਿੱਤਾ ਚਾਹੁੰਦਾ। ਬਾਕੀ ਬਹੁਤ ਖੁਸ਼ੀਆਂ ਸਕੂਲ ਡਿਵੈਲਪ ਕਰ ਰਿਹਾ ਹਾਂ ਤਾਂ ਕੋਸ਼ਿਸ਼ ਕਰਦੇ ਆਪਾਂ ਮਦਦ ਕਰਨ ਦੀ ਕਰਾਂਗੇ ਜਿੰਨਾ ਹੋ ਗਿਆ। ਬਾਕੀ ਸਾਰੇ ਫੈਨ ਦੀ ਧੰਨਵਾਦ ਸਾਰੇ ਕਰਦੇ ਹੈਗੇ। ਸਰਪੰਚ ਸਾਹਿਬ ਲੱਗੇ ਕਰਨ ਤਾਂ ਹੋਰ ਗੁੱਡ ਲੱਕ ਬੈਸਟ ਵਿਸ਼ੇਸ ਮੈਂ ਮਨੋਹਰ لال ਅਧਿਆਪਕ ਸਰਕਾਰੀ ਪ੍ਰਾਇਮਰੀ ਸਕੂਲ ਮਾਦੋ ਚੰਡਾ ਅੱਜ ਮੈਂ ਵਿਸ਼ੇਸ਼ ਧੰਨਵਾਦ ਕਰਦਾ ਵਾਂ ਅ ਇਸ ਸਪਰੈਡ ਦੀ ਪੰਚਾਇਤ ਦਾ ਜਿਨ੍ਹਾਂ ਨੇ ਕੇ ਸਕੂਲ ਨੂੰ ਅ ਲਗਭਗ 4 ਤੋਂ 5 ਮਰਲੇ ਜਿਹੜੀ ਹੈ ਜ਼ਮੀਨ দান ਕੀਤੀ ਹੈ ਉਸ ਲਈ ਇਹਨਾਂ ਦਾ ਸਭ ਦਾ ਬੱਚਿਆਂ ਵੱਲੋਂ ਸਾਰੇ ਅਧਿਆਪਕਾਂ ਵੱਲੋਂ ਮੈਂ ਤੁਹਾਨੂੰ ਆਦੀ ਹਾਂ ਇਹਨਾਂ ਦਾ ਇਹਨਾਂ ਵਿੱਚ ਵਿਸ਼ੇਸ਼ ਯੋਗਦਾਨ ਜਿਹੜਾ ਵਾ ਇਸ ਪਿੰਡ ਦੇ ਵਿਸ਼ੇਸ਼ ਸੱਜਣਾ ਦਾ ਰਿਹਾ ਜਿਨ੍ਹਾਂ ਵਿੱਚ ਸਰਵਰਨ ਸਿੰਘ ਯੂਕੇ ਉਹਨਾਂ ਦੀ ਪਤਨੀ ਸਰਦਾਰ ਨਿਸ਼ੰਦਰ ਕੌਰ ਯੂਕੇ ਸਰਦਾਰ ਮਹਿੰਦਰ ਸਿੰਘ ਯੂਕੇ son of ਹਰਬੰਸ ਸਿੰਘ ਉਹਨਾਂ ਵੱਲੋਂ ਵੀ ਵਿਸ਼ੇਸ਼ ਯੋਗਦਾਨ ਦਿੱਤਾ ਗਿਆ ਬੁੱਧ ਸਿੰਘ ਯੂਐਸਏ son of ਗੁਰਦੀਪ ਸਿੰਘ ਚਾਲ ਲਗਭਗ 4 ਮਰਲੇ ਇਹਨਾਂ ਨੇ ਜ਼ਮੀਨਦਾਨ ਕੀਤੀ ਹੈ ਜੀ ਵਿਸ਼ੇਸ਼ ਧੰਨਵਾਦ ਬਖਸ਼ੀਸ਼ ਕੌਰ ਜੀ ਦਾ ਜਿਨ੍ਹਾਂ ਨੇ ਕੀ ਇਸ ਜ਼ਮੀਨ ਨੂੰ ਸਕੂਲ ਦੇ ਸਪੁਰਦ ਕਰਨ ਲਈ ਕਾਫੀ ਸਹਿਯੋਗ ਕੀਤਾ ਉਸ ਤੋਂ ਬਾਅਦ ਸਰਦਾਰ ਮਨਜੀਤ ਸਿੰਘ ਸਰਪੰਚ ਜੋ ਕਿ ਮੌਜੂਦਾ ਸਰਪੰਚ ਹਨ ਪਿੰਡ ਦੇ ਉਹਨਾਂ ਵੱਲੋਂ ਵੀ ਡੇਢ ਮਰਲਾ ਸਕੂਲ ਨੂੰ ਦਾਨ ਕੀਤਾ ਗਿਆ ਵਾ ਉਹਨਾਂ ਲਈ ਵੀ ਵਿਸ਼ੇਸ਼ ਧੰਨਵਾਦ ਕਰਦੇ ਹਾਂ ਸਕੂਲ ਵੱਲੋਂ ਸਰਦਾਰ ਮੰਗਲ ਸਿੰਘ ਉਹਨਾਂ ਦੀ ਪਤਨੀ ਸੁਰਜੀਤ ਕੌਰ ਯੂਐਸਏ ਸਰਦਾਰ ਇਹਨਾਂ ਦੇ ਪਿਤਾ ਜੀ ਦਾ ਨਾਮ ਸਰਦਾਰ ਮੋਹਨ ਸਿੰਘ ਚਾਲ ਜਿਨ੍ਹਾਂ ਵੱਲੋਂ ਸਕੂਲ ਨੂੰ ਜੀ 75000 ਰੁਪਏ ਜਿਹੜੇ ਕੀ ਦਾਨ ਕੀਤੇ ਗਏ ਆ ਜਿਨ੍ਹਾਂ ਲਈ ਅਸੀਂ ਸਕੂਲ ਵੱਲੋਂ ਉਹਨਾਂ ਦਾ ਵਿਸ਼ੇਸ਼ ਧੰਨਵਾਦ ਕਰਦੇ ਹਾਂ ਹਾਜ਼ਰ ਪੰਚਾਇਤ ਮੈਂਬਰਾਂ ਅਤੇ ਨਗਰ ਨਿਵਾਸੀਆਂ ਦਾ ਵਿਸ਼ੇਸ਼ ਤੌਰ ਤੇ ਸਤਿ ਸ੍ਰੀ ਅਕਾਲ ਕਰਦੇ ਆ ਸਾਡੇ ਸੱਦੇ ਤੇ ਛੋਟੇ ਜਿਹੇ ਤੇ ਉਹ ਇੱਥੇ ਪਹੁੰਚੇ ਆ ਤੇ ਵਿਸ਼ੇਸ਼ ਤੌਰ ਤੇ ਸਰਦਾਰ ਸਵਰਨ ਸਿੰਘ ਜੀ ਦਾ ਜਿਹੜੀ ਕਿ ਆਉਣ ਵਾਲੇ ਸਮੇਂ 'ਚ ਸਕੂਲ ਨੂੰ ਲਾਇਬ੍ਰੇਰੀ ਵੀ ਡੋਨੇਟ ਕਰਨ ਦਾ ਉਹਨਾਂ ਨੇ ਵਾਅਦਾ ਕੀਤਾ ਥਾਣਾ ਅਸੀਂ ਸਮੂਹ ਨਗਰ ਪੰਚਾਇਤ ਦਾ ਸਰਪੰਚ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਆ ਧੰਨਵਾਦ ਪਾਲ ਸਾਹਿਬ ਹੈ ਗੁਰਜੀ ਕੀ ਫਤਿਹ ਸਾਹਿਬ ਗੁਰਜੀ ਕੀ ਫਤਿਹ ਜੀ ਇਹ ਜਿਹੜੀ ਜ਼ਮੀਨ ਹੈ ਜੀ ਅਸੀਂ ਇਕੱਲੇ ਨਹੀਂ ਜੀ ਸਾਡੇ ਨਾਲ ਸਰਪੰਚ ਮਨਜੀਤ ਸਿੰਘ ਜੀ ਉਹਨਾਂ ਨੇ ਵੀ ਡੇਢ ਮਰਲਾ ਡੋਨੇਟ ਕੀਤੀ ਹੈ ਔਰ 4 ਮਰਲੇ ਸਾਡੀ ਜਾਨੀ ਬੁੱਧ ਸਿੰਘ ਚਾਹਲ ਯੂ ਐਸ ਏ ਤੋਂ ਉਹਨਾਂ ਨੇ ਡੋਨੇਟ ਕੀਤੀ ਹੈ ਜੀ ਤੇ ਇਹ ਜਿਹੜੀ ਜ਼ਮੀਨ ਹੈ ਇਸ ਕਰਕੇ ਡੋਨੇਟ ਕੀਤੀ ਹੈ ਕਿਉਂਕਿ ਸਾਡੇ ਸਕੂਲ ਦੇ ਵਿੱਚ ਬੱਚਿਆਂ ਨੂੰ ਖੇਡਣ ਵਾਸਤੇ ਥੋੜੀ ਪ੍ਰੋਬਲਮ ਆ ਰਹੀ ਸੀ ਉਸ ਵਾਸਤੇ ਡੋਨੇਟ ਕੀਤੀ ਗਈ ਹੈ ਔਰ ਅਸੀਂ ਵਾਅਦਾ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰਹਿਣੀਆਂ ਮੁਸ਼ਕਲਾਂ ਜੋ ਬਰਾਂਡਾ ਜਾਂ ਲਾਇਬ੍ਰੇਰੀ ਜਿੱਦਾਂ ਦੱਸਿਆ ਸਰਦਾਰ ਸਰਨ ਸਿੰਘ ਜੀ ਨੇ ਉਹ ਕਰਨਗੇ ਤੇ ਬਾਕੀ ਹੋਰ ਬਈ ਐਨ ਆਰ ਆਈਆਂ ਨੂੰ ਅਪੀਲ ਕਰਾਂਗੇ ਕਿ ਉਹ ਸਾਡੇ ਨਾਲੇ ਸਮਰਥਨ ਕਰਨਗੇ ਤਾਂ ਆਪਾਂ ਦੇਖਦੇ ਕਿ ਐਨਆਰਆਈ ਬੂਟ ਜੀ ਤੇ ਪੈਸਾ ਖਰਚ ਕਰਦੇ ਤੁਸੀਂ ਬਿਲਕੁਲ ਸਹੀ ਜੜ੍ਹ ਪੜੀ ਹੈ ਜੀ। ਇਹ ਨਹੀਂ ਜੀ ਇਹ ਸਾਡੇ ਪਿੰਡ ਦਾ ਵੈਸੇ ਪਹਿਲਾਂ ਤੋਂ ਹੀ ਇਦਾਂ ਦਾ ਰਿਹਾ ਉਹ ਗੁਰਦੁਆਰਾ ਸਾਹਿਬ ਹੋਵੇ ਜਾਂ ਕੋਈ ਕਬੱਡੀ ਟੂਰਨਾਮੈਂਟ ਹੋਵੇ ਜਾਂ ਸਕੂਲ ਦਾ ਕੋਈ ਵੀ ਕੰਮ ਹੋਵੇ ਉਹਦੇ ਵਿੱਚ ਵੱਧ ਤੋਂ ਵੱਧ ਛੜ ਕੇ ਹਿੱਸਾ ਪਾਉਂਦੇ ਨੇ ਇਦਾਂ ਦੀ ਕੋਈ ਗੱਲ ਨਹੀਂ ਜੀ। ਕੀ ਤੁਹਾਡਾ ਮੈਸੇਜ ਹੈਗਾ ਪਿੰਡ ਵਾਸਤੇ? ਸਾਡਾ ਪਿੰਡ ਉਹ ਅਸੀਂ ਇਹਨੂੰ ਮੈਸੇਜ ਇਹ ਹੈ ਜੀ ਪਿੰਡ ਉਹ ਅਸੀਂ ਇਕੱਠੇ ਹੋ ਕੇ ਜਿੱਦਾਂ ਇਸ ਵਾਰ ਪਿੰਡ ਦੀ ਜਿਹੜੀ ਪੰਚਾਇਤ ਆ ਉਹ ਸਰਬਸੰਮਤੀ ਨਾਲ ਚੁਣੀ ਗਈ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਜਿਹੜੇ ਕਾਰਜ ਨੇ ਜਿਹੜੇ ਅਧੂਰੇ ਕਾਰਜ ਆ ਉਹ ਪੂਰੇ ਕੀਤੇ ਜਾਣਗੇ ਉਹ ਵੀ ਸਰਬਸੰਮਤੀ ਦੇ ਨਾਲ ਔਰ ਮਿਲ ਜੁਲ ਕੇ ਸਾਰਾ ਪਿੰਡ ਜਿਹੜਾ ਸਾਡਾ ਇਹ ਕਾਰਜ ਪੂਰੇ ਕਰੂਗਾ ਉਹ ਚਾਹੇ ਸਕੂਲ ਦਾ ਹੋਵੇ ਗੁਰਦੁਆਰੇ ਦਾ ਹੋਵੇ ਜਾਂ ਸ਼ਮਸ਼ਾਨ ਘਾਟ ਦਾ ਪਿੰਡ ਦੀਆਂ ਗਲੀਆਂ ਨਾਲੀਆਂ ਦਾ ਕੋਈ ਵੀ ਹੋਵੇ ਧੰਨਵਾਦ ਠੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਹੁਤ ਧੰਨਵਾਦੀ ਆ ਨਗਰ ਨਿਵਾਸੀਆਂ ਦਾ ਪਿੰਡ ਦੇ ਜਿੰਨੇ ਵੀ ਐਨ ਆਰ ਆਈ ਵੀਰਿਆ ਮੇਰੇ ਮੇਰੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਮੈਂ ਇੰਨਾ ਸ਼ੁਕਰਗੁਜ਼ਾਰ ਆ ਅੱਧਾ ਵੀ ਕੰਮ ਐ ਕਮਾ ਮੇਰੇ ਨਾਲ ਤੁਰਦੇ ਆ ਖੁੱਲ ਕੇ ਪੈਸੇ ਦਿੰਦੇ ਮੈਨੂੰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੋ ਹੀ ਹੋ ਸਕੇ ਵੱਧ ਤੋਂ ਵੱਧ ਸੇਵਾ ਕਰਨੀ ਆ ਪੰਜ ਸਾਲ ਟਾਈਮ ਦਿੱਤਾ ਪੈਣ ਨੇ ਸਰਬਸੰਮਤੀ ਨਾਲ ਬਣਾਇਆ ਆ ਆਪਾਂ ਬਹੁਤ ਧੰਨਵਾਦੀ ਆ ਸਾਰੇ ਦਾ A ਤੋਂ Z ਤੱਕ ਕਿਸੇ ਦੇ ਨਾਲ ਕੋਈ ਭੇਦ ਭਾਵ ਨਹੀਂ ਹੋਊਗਾ ਸਾਰਿਆਂ ਨਾਲ ਰਲ ਮਿਲ ਕੇ ਚੱਲੂਗਾ ਧੰਨ ਆ ਅੱਜ ਪੂਰੀ ਕਿੰਨੀ ਜ਼ਮੀਨ ਡੋਨੇਟ ਹੋਈ ਔਰ ਕਿੰਨੀ ਜਿਹੜੀ ਪੈਸਾ ਡੋਨੇਟ ਹੋਇਆ ਅੱਜ ਸਾਡੇ ਮੰਗਲ ਸਿੰਘ ਯੂ ਐਸ ਏ ਵਾਲੇ ਨੇ 71000 ਰੁਪਿਆ ਸਾਨੂੰ ਦਿੱਤਾ ਤੇ ਡੇਢ ਮਰਲਾ ਮੈਂ ਆਵਦੀ ਜਮੀਨ ਵਿੱਚੋਂ ਦਿੱਤਾ ਵਾ 4 ਮਰਲੇ ਗੁਰਦੀਪ ਸਿੰਘ ਦੇ ਪਰਿਵਾਰ ਵੱਲੋਂ ਸਾਨੂੰ ਦਿੱਤਾ ਗਿਆ 5.5 ਮਰਲੇ ਡੇਢ ਦੋ ਮਰਲੇ ਰੂੜੀਆਂ ਦੇ ਸੀ ਉਹ ਸਾਰੇ ਚਾਲ ਫੈਮਿਲੀ ਵੱਲੋਂ ਦਿੱਤੇ ਗਏ ਸਨ ਤਾਂਹੀਂ ਉਹਨਾਂ ਦੇ ਵੀ ਬਹੁਤ ਧੰਨਵਾਦੀ ਆ ਬਹੁਤ ਬਹੁਤ ਮਿਹਰਬਾਨੀ ਅਹੀਂ ਸਕੂਲ ਵਾ ਤੇ ਕਿੰਨੇ ਵੀ ਜੋ ਵੀ ਵਧੀਆ ਹੋ ਸਕੇ ਪਿੰਡ ਦੇ ਬੱਚੇ ਸਕੂਲ ਪਿੰਡ ਵਿੱਚ ਹੀ ਪੜਨ ਅਸੀਂ ਇਹ ਬੇਨਤੀ ਕਰਦੇ ਹਾਂ ਤੇ ਜਿਹੜੀ ਇਹ ਚਾਰਦੀਵਾਰੀ ਉਹ ਵੀ ਪੰਚਾਇਤ ਐਨਰਜੀ ਵੱਲੋਂ ਸਾਂਝੇ ਤੌਰ ਤੇ ਹੋਵੇ ਇਹ ਜਿਹੜਾ ਸਾਨੂੰ ਸਕੂਲ ਵਾਸਤੇ ਫੰਡ ਵੀ ਮਿਲਿਆ ਬਾਕੀ ਜਿਹੜੇ ਕਮਰੇ ਵੀ ਇੱਕ ਦੋ ਬਣਾਉਣੇ ਪੈਣਗੇ ਸਾਡੇ ਨਗਰ ਦੇ ਐਨਆਰਆਈ ਵੀਰ ਮੇਰੇ ਨਾਲ ਸਾਰੇ ਖੜੇ ਆ ਉਹ ਕਹਿੰਦੇ ਜੋ ਵੀ ਪੈੰਡਾ ਬਣਾਉਣਾ ਹੈ ਅਸੀਂ ਤੇਰੇ ਨਾਲ ਖੜੇ ਆ ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ